ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਵੀ ਮਰਿੰਗੇ ਦੇ ਪਰੌਂਠੇ ਕਿਸ ਤਰ੍ਹਾਂ ਬਣਾਏ ਜਾਂਦੇ ਹੈਗੇ। ਜਿਵੇਂ ਕਿ ਆਪਾਂ ਦੇਖਦੇ ਹਾਂ ਵੀ ਜਦੋਂ ਵੀ ਆਪਾਂ ਪਰੌਂਠੇ ਬਣਾਉਣੇ ਆ, ਜਾਂ ਤਾਂ ਉਹ ਹਾਜ਼ਮੇ ਨਹੀਂ ਆਉਂਦੇ ਅਤੇ ਜਾਂ ਡਕਾਰ ਜੇ ਹੋਰ ਹੀ ਤਰੀਕੇ ਦੇ ਆਈ ਜਾਂਦੇ ਰਹਿੰਦੇ ਹੈਗੇ, ਅਤੇ ਇਹ ਤਰੀਕਾਂ ਦੀ ਇਹ ਇਸ ਤਰ੍ਹਾਂ ਦੀਆਂ ਨਾ ਆਪਾਂ ਨੂੰ ਪ੍ਰੋਬਲਮ ਆਉਣ ਲੱਗ ਜਾਂਦੀਆਂ ਨੇ। ਫਿਰ ਆਪਾਂ ਡਰਦੇ ਆਂਗੇ ਵੀ ਆਪਾਂ ਤਾਂ ਪਰੌਂਠੇ ਨਹੀਂ ਖਾਣੇ, ਕਿਉਂਕਿ ਆਪਣਾ ਜਿਹੜਾ ਹਾਜ਼ਮਾ ਉਹ ਖਰਾਬ ਹੋ ਜਾਊਗਾ ਅਤੇ ਪਰੌਂਠੇ ਹਾਜ਼ਮੇ ਨਹੀਂ ਆਉਣੇ। ਅਤੇ ਕਿਉਂਕਿ ਜਵਾਨਾਂ ਦੇ ਕੀ, ਬੁੱਢਿਆਂ ਦੇ ਕੀ, ਕਿਸੇ ਦੇ ਵੀ ਹਾਜ਼ਮੇ ਨਹੀਂ ਆਉਂਦੇ ਪਰੌਂਠੇ। ਵੀ ਇੱਦਾਂ ਲੱਗਦਾ ਵੀ ਜੇ ਆਪਾਂ ਖਾ ਲਾਂਗੇ ਤਾਂ ਆਪਾਂ ਨੂੰ ਤਕਲੀਫ ਹੋਊਗੀ, ਹਾਜ਼ਮੇ ਨਹੀਂ ਆਉਣੇ, ਵੀ ਆਪਣਾ ਹਾਜ਼ਮਾ ਖਰਾਬ ਹੋ ਜਾਊਗਾ। ਪਰ ਜਿਹੜੇ ਅੱਜ ਆਪਾਂ ਪਰੌਂਠੇ ਬਣਾਵਾਂਗੇ, ਉਹ ਆਪਾਂ ਬਣਾਵਾਂਗੇ ਜਿਵੇਂ ਕਿ ਪਹਿਲਾਂ ਵਾਲੇ ਲੋਕ ਬਣਾਉਂਦੇ ਹੁੰਦੇ ਸੀ ਨਾ, ਪਿਛਲੇ ਲੋਕ, ਪੁਰਾਣੇ ਲੋਕ, ਉਹ ਤਰੀਕੇ ਦੇ ਪਰੌਂਠੇ ਬਣਾਵਾਂਗੇ। ਇਹ ਪਰੌਂਠੇ ਨਾਲ ਦੇਖੋ ਨਾ ਤਾਂ ਹਾਜ਼ਮਾ ਖਰਾਬ ਹੋਊਗਾ ਅਤੇ ਨਾ ਡਕਾਰ ਆਉਣਗੇ, ਨਾ ਅਤੇ ਨਾ ਜਿਵੇਂ ਕਿ ਜਦੋਂ ਆਪਾਂ ਪਰੌਂਠਾ ਹੀ ਖਾ ਲਿਆ ਪੇਟ ਭਾਰੀ ਭਾਰੀ ਹੋ ਜਾਂਦਾ, ਨਾ ਤੁਹਾਨੂੰ ਕੋਈ ਉਹ ਤਕਲੀਫ ਹੋਊਗੀ। ਵੀ ਹਲਕੇ ਫੁਲਕੇ ਇੰਨੇ ਵਧੀਆ ਪਰੌਂਠੇ ਬਣਨਗੇ ਨਾ, ਅਤੇ ਇਹ ਪਰੌਂਠੇ ਖਾਣ ਨਾਲ ਜਿਹੜੀਆਂ ਪੇਟ ਦੀਆਂ ਸਾਰੀਆਂ ਬਿਮਾਰੀਆਂ ਦੂਰ ਹੋ ਜਾਣਗੀਆਂ। ਇੰਨੇ ਗੁਣਕਾਰੀ ਇਹ ਪਰੌਂਠੇ ਆ, ਕਿਉਂਕਿ ਜਿਹੜੀਆਂ ਇਹਦੇ ਵਿੱਚ ਆਪਾਂ ਚੀਜ਼ਾਂ ਪਾਵਾਂਗੇ ਨਾ, ਤੁਸੀਂ ਉਹ ਸੋਚੀਆਂ ਵੀ ਨਹੀਂ ਹੋਣਗੀਆਂ ਵੀ ਕਦੇ ਇਹ ਚੀਜ਼ਾਂ ਪਾ ਕੇ ਵੀ ਪਰੌਂਠੇ ਤਿਆਰ ਹੁੰਦੇ ਆ। ਕਿਉਂਕਿ ਇਹ ਜਿਹੜੇ ਪਰੌਂਠੇ ਬਣਦੇ, ਇਹ ਪਹਿਲਾਂ ਪਰੌਂਠੇ ਬਣਦੇ ਹੁੰਦੇ ਸੀ, ਜਿਵੇਂ ਕਿ ਸਾਡੇ ਦਾਦੀ ਹੋ ਗਏ, ਸਾਡੇ ਬੀਬੀ ਹੋ ਗਏ, ਇਹ ਪਹਿਲਾਂ ਬਣਾਉਂਦੇ ਹੁੰਦੇ ਸੀ। ਅਤੇ ਉਹਨਾਂ ਨੇ ਦੇਖੋ ਆਪਾਂ ਨੂੰ ਇਹ ਦੱਸਿਆ ਵੀ ਇਸ ਤਰੀਕੇ ਨਾਲ ਪਹਿਲਾਂ ਜਿਹੜਾ ਖਾਣਾ ਦਾਣਾ ਬਣਦਾ ਹੁੰਦਾ ਸੀ, ਤਾਂ ਹੀ ਵੀ ਅਸੀਂ ਵਧੀਆ ਤੰਦਰੁਸਤ ਰਹਿੰਦੇ ਹੁੰਦੇ ਸੀਗੇ। ਤੁਸੀਂ ਬਿਮਾਰ ਕਿਉਂ ਹੁੰਦੇ ਹੋ? ਵੀ ਜਿਹੜਾ ਤੁਸੀਂ ਇੱਦਾਂ ਬਾਹਰਲਾ ਖਾ ਲਿਆ ਜਾਂ ਕੋਈ ਜਿਹੜੀ ਤੁਹਾਨੂੰ ਚੀਜ਼ ਨਹੀਂ ਖਾਣੀ ਚਾਹੀਦੀ ਤੁਸੀਂ ਉਹ ਖਾ ਲੈਂਦੇ, ਤਾਂ ਹੀ ਤੁਸੀਂ ਬਿਮਾਰ ਹੁੰਦੇ ਹੋ। ਪਰ ਅੱਜ ਆਪਾਂ ਤੁਹਾਡੇ ਵਾਸਤੇ ਵੀਡੀਓ ਇਸੇ ਤਰੀਕੇ ਨਾਲ ਲੈ ਕੇ ਆਵਾਂਗੇ ਵੀ ਜੇ ਤੁਸੀਂ ਆਪਦਾ ਪੇਟ ਹਲਕਾ ਫੁਲਕਾ ਰੱਖਣਾ ਹੈਗਾ, ਤੇਜ਼ਾਬ ਤੋਂ ਬਚਣਾ ਹੈਗਾ, ਪੇਟ ਦੇ ਰੋਗਾਂ ਤੋਂ ਬਚਣਾ ਹੈਗਾ ਅਤੇ ਪਰੌਂਠੇ ਖਾਣੇ ਆ, ਤਾਂ ਤੁਸੀਂ ਆਹ ਵੀਡੀਓ ਜ਼ਰੂਰ ਦੇਖਿਓ। ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਣਾ, ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਅਤੇ ਨਾਲ ਦੀ ਨਾਲ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਜਿਹੜੀ ਇਹ ਵੀਡੀਓ ਬਣਾਈ ਹੈ ਬਹੁਤ ਮਿਹਨਤ ਨਾਲ ਬਣਾਈ ਹੈ, ਤੁਹਾਡੇ ਵਾਸਤੇ ਬਣਾਈ ਹੈ। ਕਿਉਂਕਿ ਪਰੌਂਠੇ ਜਿਹੜੇ ਘਰ ਘਰ ਬਣਦੇ ਹੈਗੇ ਅਤੇ ਆਪਾਂ ਨੂੰ ਐਂ ਹੁੰਦਾ ਵੀ ਪਰੌਂਠੇ ਖਾ ਕੇ ਕੋਈ ਬਿਮਾਰ ਨਾ ਹੋਵੇ, ਅਸੀਂ ਵੀ ਨਾ ਬਿਮਾਰ ਹੋਈਏ ਅਤੇ ਤੁਸੀਂ ਵੀ ਨਾ ਬਿਮਾਰ ਹੋਵੇ। ਅਤੇ ਤਾਂ ਹੀ ਦੇਖੋ ਆਪਾਂ ਇਹ ਵੀਡੀਓ ਤੁਹਾਡੇ ਨਾਲ ਲੈ ਕੇ ਆਏ ਹਾਂ। ਅਤੇ ਜਿਹੜੀਆਂ ਇਹਦੇ ਵਿੱਚ ਚੀਜ਼ਾਂ ਪਾਈਆਂ, ਤੁਹਾਨੂੰ ਆਸਾਨੀ ਨਾਲ ਚੀਜ਼ਾਂ ਇਹ ਮਿਲ ਜਾਣਗੀਆਂ, ਮੁਫਤ ਦੇ ਵਿੱਚ ਮਿਲਣਗੀਆਂ ਇਹ ਚੀਜ਼ਾਂ ਜਿਹੜੀਆਂ ਆਪਾਂ ਇਹਦੇ ਵਿੱਚ ਪਾਈਆਂ ਨੇ। ਠੀਕ ਆ ਜੀ, ਚਲੋ ਸ਼ੁਰੂ ਕਰਦੇ ਹਾਂ ਹੁਣ ਆਪਣੀ ਵੀਡੀਓ। ਦੇਖੋ ਸਮਾਨ ਲੈਤਾ, ਹਰੀ ਮਿਰਚ ਲੈਤੀ ਹੈਗੀ, ਇਹ ਮਰਿੰਗੇ ਦਾ ਜਿਹੜਾ ਬੂਟਾ ਹੁੰਦਾ ਨਾ, ਸਹਿੰਜਣਾ ਵੀ ਕਹਿ ਦਿੰਦੇ ਆ, ਮਰਿੰਗਾ ਵੀ ਕਹਿ ਦਿੰਦੇ ਹੈਗੇ, ਉਹਦੇ ਪੱਤੇ ਹੈਗੇ। ਉਸ ਤੋਂ ਬਾਅਦ ਇਹ ਦੇਖੋ ਜਿਹੜਾ ਆਪਣਾ ਚੀਕੂ ਦਾ ਪੇੜ ਹੁੰਦਾ ਗਾ, ਉਹਦੇ ਆਪਾਂ ਨੇ ਤਾਜ਼ੇ ਤਾਜ਼ੇ ਪੱਤੇ ਲੈਤੇ ਹੈਗੇ। ਉਸ ਤੋਂ ਬਾਅਦ ਇਹ ਜਿਹੜੀ ਆਪਣੀ ਹਲਦੀ ਆਪਾਂ ਲਾਉਣੇ ਹੁੰਦੇ ਆ ਨਾ, ਹਲਦੀ ਦੇ ਬੂਟੇ ਆ, ਉਹਦੇ ਪੱਤੇ ਹੈਗੇ, ਹਲਦੀ ਦੇ ਬੂਟਿਆਂ ਦੇ ਪੱਤੇ ਆ। ਦੁਬਾਰੇ ਫੇਰ ਦੱਸਦੇ ਆ, ਤਾਂ ਹਰੀ ਮਿਰਚਾਂ ਪਤਾ ਹੀ ਆ, ਮਰਿੰਗੇ ਦੇ ਪੱਤੇ, ਚੀਕੂ ਦੇ ਪੱਤੇ, ਹਲਦੀ ਦੇ ਪੱਤੇ, ਇਹ ਤਰੀਕੇ ਇਹ ਜਿਹੜੇ ਚੀਜ਼ਾਂ ਨੇ ਸਾਰੀਆਂ ਆਪਾਂ ਵਿੱਚ ਪਾਵਾਂਗੇ। ਠੀਕ ਆ ਜੀ, ਇਹ ਕਿਸ ਤਰ੍ਹਾਂ ਆਪਾਂ ਬਣਾਉਣੇ ਆ ਗਾਹਾਂ ਉਹ ਆਪਾਂ ਤੁਹਾਨੂੰ ਦੱਸਦੇ ਹਾਂ। ਪਹਿਲਾਂ ਇਹਨੂੰ ਕੱਟ ਕੇ ਆਪਾਂ ਤਿਆਰ ਕਰ ਲੈਂਦੇ ਹਾਂ।
ਆਪਣੇ ਕੋਲੇ ਸਬਜ਼ੀ ਹੈ, ਦੇਖੋ ਦਾਲ ਆ ਜਿਹੜੀ ਆਪਾਂ ਇਹਦੇ ਵਿੱਚ ਪਾਵਾਂਗੇ। ਸਭ ਤੋਂ ਪਹਿਲਾਂ ਆਪਾਂ ਨੇ ਆਟਾ ਛਾਣ ਲਿਆ, ਉਸ ਤੋਂ ਬਾਅਦ ਜਿਹੜਾ ਆਪਣੇ ਸਮਾਨ ਸਾਰਾ ਦੇਖੋ ਰੱਖਿਆ ਸੀ ਉਹਨੂੰ ਕੱਟ ਲਿਆ, ਇਹਨੂੰ ਬਰੀਕ ਕਰ ਲਿਆ। ਬਰੀਕ ਕਰਕੇ ਸਾਰੇ ਨੂੰ ਮਿਕਸ ਕਰ ਲਾਂਗੇ। ਇਹਦੇ ਵਿੱਚ ਪਾਤੀ ਇਹਦੇ ਵਿੱਚ ਮੇਥੀ। ਉਸ ਤੋਂ ਬਾਅਦ ਜਦੋਂ ਮੇਥੀ ਪਾਤੀ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਨੂਣ। ਮਿਰਚਾਂ ਤਾਂ ਸਮਝ ਲਓ ਆਪਣੇ ਹਰੀਆਂ ਹੀ ਪਾਤੀਆਂ ਸੀ, ਤੇ ਨੂਣ ਪਾਵਾਂਗੇ। ਤੇ ਜਿਹੜੇ ਚੀਕੂ ਦੇ ਬੀਜ ਸੀ, ਪੱਤੇ ਸੀ ਨਾ, ਉਹ ਥੋੜੇ ਸਖਤ ਸੀ, ਉਹ ਮੈंने ਪਹਿਲਾਂ ਉਬਾਲ ਲਏ, ਉਬਾਲ ਕੇ ਫਿਰ ਕੱਟ ਕੇ ਪਾਏ ਆਗੇ, ਕਿਉਂਕਿ ਇਹ ਦੱਸਣਾ ਜ਼ਰੂਰੀ ਬਣਦਾ ਵੀ ਕਿਸ ਤਰੀਕੇ ਨਾਲ ਆਪਾਂ ਨੇ ਪਾਏ ਆਗੇ। ਨੂਣ ਸਵਾਦ ਅਨੁਸਾਰ ਪਾ ਲਓ ਜਿੰਨੀ ਕੁ ਜ਼ਰੂਰਤ ਆ। ਮਿਕਸ ਕਰਾਂਗੇ ਇਹਨੂੰ ਚੰਗੀ ਤਰ੍ਹਾਂ, ਸਾਰੇ ਨੂੰ ਮਿਕਸ ਕਰ ਲੈਣਾ। ਹੱਥ ਨਾਲ ਕਰ ਲਓ, ਕੜਛੀ ਨਾਲ ਕਰ ਲਓ, ਜਿਵੇਂ ਮਰਜ਼ੀ ਤੁਸੀਂ ਇਹਨੂੰ ਮਿਕਸ ਕਰ ਸਕਦੇ ਹੋਗੇ। ਇਹ ਜਦੋਂ ਸਾਰਾ ਸਮਾਨ ਆਪਾਂ ਨੇ ਇਹਦੇ ਵਿੱਚ ਪਾ ਤਾ, ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਦਾਲ। ਜਿੰਨੀ ਜ਼ਰੂਰਤ ਆ ਉਨੀ ਪਾਓ ਤੁਸੀਂ, ਦੇਖੋ ਉਹਦੇ ਹਿਸਾਬ ਨਾਲ ਜਿੰਨਾ ਸਮਾਰ ਕੇ ਮਿਕਸ ਹੋ ਜੇ। ਹੁਣ ਆਪਾਂ ਸਾਰੇ ਆਟੇ ਨੂੰ ਮਿਕਸ ਕਰਾਂਗੇ। ਚ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਲੱਗੀ, ਕਿਉਂਕਿ ਜਿਹੜੇ ਇਹ ਪਰੌਂਠੇ ਬਣ ਰਹੇ ਬਹੁਤ ਹੀ ਸਪੈਸ਼ਲ ਪਰੌਂਠੇ ਬਣ ਰਹੇ। ਇਹੋ ਜਿਹੇ ਪਰੌਂਠੇ ਤੁਸੀਂ ਵੀ ਨੇ ਪਹਿਲਾਂ ਕਦੇ ਵੀ ਨਹੀਂ ਖਾਦੇ ਹੋਣੇ ਜਿਹੜੇ ਆਪਾਂ ਅੱਜ ਤਿਆਰ ਕਰਦੇ ਆਂਗੇ, ਤੇ ਇੰਨੇ ਜਵਾਕਾਂ ਨੂੰ ਪਸੰਦ ਆਉਣਗੇ, ਵੱਡਿਆਂ ਨੂੰ ਬਹੁਤ ਜ਼ਿਆਦਾ, ਕਿਉਂਕਿ ਇਹ ਬਣਦੀ ਬਹੁਤ ਵਧੀਆ, ਬਹੁਤ ਟੇਸਟੀ ਪਰੌਂਠੇ ਬਣਦੇ ਆਗੇ। ਸਮਾਰ ਕੇ ਮਿਕਸ ਕਰਨਾ ਆਪਾਂ ਨੇ, ਜਿਹੜਾ ਵੀ ਇਹ 'ਚ ਕੋਈ ਹੈਗਾ ਗਾ, ਆਪਣੀ ਦਾਲ ਪਾਈ ਆ, ਜਿਹੜੇ ਆਪਾਂ ਨੇ ਮਿਰਚਾਂ ਪਾਈਆਂ ਨੇ, ਮਰਿੰਗਾ ਪਾਇਆ, ਸਾਰਾ ਕੁਛ ਇਹਦੇ ਵਿੱਚ ਪਾਇਆ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਆਪਾਂ ਨੇ। ਮਿਕਸ ਕਰਕੇ ਇੱਕ ਸਮਾਰ ਕੇ ਆਪਣੇ ਡੋ ਤਿਆਰ ਕਰ ਲੈਣਾ ਇਹਦਾ। ਇਹ ਸਪੈਸ਼ਲ ਦਾਲ ਆਪਾਂ ਨੇ ਬਣਾਈ ਸੀ ਪਰੌਂਠਿਆਂ ਵਾਸਤੇ, ਵੀ ਕਿਸ ਤਰ੍ਹਾਂ ਆਪਾਂ ਬਣਾਉਣੇ ਆ ਪਰੌਂਠੇ ਉਹ ਦੱਸਣ ਵਾਸਤੇ, ਕਿਉਂਕਿ ਸਾਰਾ ਆਪਾਂ ਨੂੰ ਪਤਾ ਲੱਗ ਜਾਂਦਾ ਫਿਰ ਵੀ ਆਪਾਂ ਕਿਸ ਤਰ੍ਹਾਂ, ਜੇ ਆਪਣੀ ਕਈ ਵਾਰ ਦਾਲ ਬਚ ਜੇ ਤਾਂ ਉਹਨੂੰ ਕਿਸ ਤਰ੍ਹਾਂ ਆਪਾਂ ਵਰਤ ਸਕਦੇ ਆਂਗੇ। ਲਓ ਜੀ, ਹੁਣ ਆਪਾਂ ਇਹਦਾ ਚੰਗੀ ਤਰ੍ਹਾਂ ਇੱਕ ਡੋ ਤਿਆਰ ਕਰਦੇ ਹਾਂ, ਫਿਰ ਤੁਹਾਨੂੰ ਆਪਾਂ ਦਿਖਾਉਣੇ ਵੀ ਕਿਸ ਤਰ੍ਹਾਂ ਆਪਾਂ ਅੱਗੇ ਜਿਹੜੇ ਪਰੌਂਠੇ ਤਿਆਰ ਕਰਨੇ। ਇਹ ਆਪਾਂ ਨੇ ਆਟਾ ਮੁੱਕੀਆਂ ਦੇ ਦੇ ਕੇ ਚੰਗੀ ਤਰ੍ਹਾਂ ਗੁੰਨ ਲਿਆ ਤੇ ਬਹੁਤ ਵਧੀਆ ਸਖਤ ਆਟਾ ਬਣ ਕੇ ਤਿਆਰ ਆ। ਚਲੋ ਸ਼ੁਰੂ ਕਰਦੇ ਹਾਂ ਜੀ। ਹੁਣ ਆਪਾਂ ਆਪਾਂ ਤਿਆਰ ਕਰਨੇ ਆ, ਉਹ ਕਰਨੇ ਆ ਮਲਿਆਈ ਦੇ ਨਾਲ, ਠੀਕ ਆ ਜੀ। ਉਸ ਤੋਂ ਬਾਅਦ ਆਪਾਂ ਰੋਟੀ ਵੇਲ ਲਈ, ਵੇਲ ਕੇ ਰੋਟੀ ਇਹਦੇ ਉੱਤੇ ਆਪਾਂ ਲਾਵਾਂਗੇ ਮਲਿਆਈ। ਤੁਸੀਂ ਘਿਓ ਨਾਲ ਵੀ ਇਹਨੂੰ ਤਿਆਰ ਕਰ ਸਕਦੇ ਹੋ, ਪਰ ਆਪਾਂ ਮਲਾਈ ਨਾਲ ਕਰਾਂਗੇ। ਮਲਾਈ ਨਾਲ ਬਹੁਤ ਵਧੀਆ ਇਹ ਪਰੌਂਠੇ ਜਿਹੜੇ ਬਣ ਕੇ ਤਿਆਰ ਹੁੰਦੇ ਆ। ਇਸ ਤਰ੍ਹਾਂ ਮਲਾਈ ਲਾਤੀ ਸਾਰੇ ਤੇ ਹੁਣ ਇਹਨੂੰ ਆਪਾਂ ਫੋਲਡ ਕਰ ਲਾਂਗੇ। ਇਹ ਇੰਨੇ ਜ਼ਿਆਦਾ ਗੁਣਕਾਰ ਆ ਨਾ ਵੀ ਬਹੁਤ ਜ਼ਿਆਦਾ, ਜਦੋਂ ਤੁਸੀਂ ਖਾਓਗੇ ਜਿਹੜੇ ਤੁਹਾਡੇ ਪੇਟ ਦੇ ਰੋਗ ਆ, ਸਾਰੇ ਪੇਟ ਦੇ ਰੋਗ ਦੂਰ ਕਰ ਦੂ ਇਹ। ਤੇ ਇਹਨੂੰ ਫੋਲਡ ਕਰਕੇ ਹੁਣ ਆਪਾਂ ਇਹਨੂੰ ਵੇਲ ਲਾਂਗੇ। ਲਓ ਜੀ, ਹੁਣ ਆਪਾਂ ਇਹਨੂੰ ਵੇਲਦੇ ਹਾਂ। ਵੇਲ ਲਿਆ, ਦੇਖੋ ਇਸ ਤਰੀਕੇ ਨਾਲ ਜਿਹੜਾ ਇਹ ਵੇਲ ਕੇ ਆਪਾਂ ਤਿਆਰ ਕਰ ਸਕਦੇ ਹਾਂ। ਬਹੁਤ ਵਧੀਆ ਪਰੌਂਠੇ ਬਣਦੇ ਹੈਗੇ ਤੇ ਇਹ ਜਿਹੜੇ ਪਰੌਂਠੇ ਆਗੇ ਪੇਟ ਵਾਸਤੇ ਬਹੁਤ ਵਧੀਆ, ਕੋਈ ਵੀ ਤੁਹਾਨੂੰ ਰੋਗ ਨਹੀਂ ਲੱਗਣ ਦਿੰਦੇ ਕਿ ਜਿਹੜੀਆਂ ਆਪਾਂ ਇਹਦੇ ਵਿੱਚ ਚੀਜ਼ਾਂ ਪਾਈਆਂ ਨੇ, ਬਹੁਤ ਗੁਣਕਾਰ ਚੀਜ਼ਾਂ ਪਾਈਆਂ ਨੇ। ਤੇ ਇਸੇ ਤਰੀਕੇ ਨਾਲ ਦੇਖੋ ਆਪਾਂ ਬਣਾ ਸਕਦੇ ਹਾਂ ਪਰੌਂਠੇ ਤੇ ਨਾਲੇ ਆਪਣੇ ਸਰੀਰ ਵਾਸਤੇ ਹੈਲਦੀ ਆ। ਬੱਚੇ ਕਿੰਨੇ ਮਰਜ਼ੀ ਖਾਣ, ਕੋਈ ਵੀ ਐਦਾਂ ਨਹੀਂ ਹੈਗਾ ਜਿਵੇਂ ਪਰੌਂਠਾ ਪਰੌਂਠਾ ਨੁਕਸਾਨ ਕਰਦਾ ਗਾ, ਪਰ ਜਿਹੜੇ ਇਹ ਪਰੌਂਠੇ ਬਣਾਏ ਹੈਗੇ ਇਹ ਆਪਾਂ ਨੂੰ ਪਤਾ ਹੀ ਵੀ ਜਿਹੜੀਆਂ ਨੇ ਆਪਾਂ ਇਹਦੇ ਚੀਜ਼ਾਂ ਪਾਈਆਂ ਨੇ, ਬਹੁਤ ਵਧੀਆ ਚੀਜ਼ਾਂ ਪਾਈਆਂ ਨੇ। ਤੇ ਇਹ ਪਹਿਲਾਂ ਵੀ ਦੇਖੋ ਜਿਹੜੇ ਲੋਕ ਬਣਾਉਂਦੇ ਹੁੰਦੇ ਇਸੇ ਤਰੀਕੇ ਨਾਲ ਪਰੌਂਠੇ ਬਣਾਉਂਦੇ ਹੁੰਦੇ ਸੀ, ਪਰ ਹੁਣ ਥੋੜ੍ਹਾ ਟਾਈਮ ਦੇ ਹਿਸਾਬ ਨਾਲ ਜਿਹੜਾ ਬਦਲ ਗਿਆ ਸਾਰਾ ਕੁਛ। ਤੇ ਜਦੋਂ ਪਹਿਲਾਂ ਵੀ ਦੇਖੋ ਐਂ ਰੋਟੀ ਬਣਾਉਂਦੇ, ਪਰੌਂਠੇ ਬਣਾਉਂਦੇ ਬਹੁਤ ਵਧੀਆ ਬਣਦੇ ਤੇ ਨਾ ਕਿਸੇ ਨੂੰ ਕੋਈ ਰੋਗ ਲੱਗਦਾ ਸੀਗਾ, ਕਿਉਂਕਿ ਜਿਹੜੀਆਂ ਇਹਦੇ ਵਿੱਚ ਚੀਜ਼ਾਂ ਪਾਉਂਦੇ ਹੁੰਦੇ ਸੀ ਉਹੀ ਬਹੁਤ ਗੁਣਕਾਰੀ ਚੀਜ਼ਾਂ ਸੀ, ਉਹਨਾਂ ਨਾਲ ਹੀ ਦੇਖੋ ਪਰੌਂਠਾ ਤਿਆਰ ਹੁੰਦਾ ਗਾ। ਤੇ ਜਿਵੇਂ ਕਿ ਅੱਜ ਆਪਾਂ ਤੁਹਾਨੂੰ ਦਿਖਾਇਆ ਵੀ ਕਿਸ ਤਰ੍ਹਾਂ ਆਪਾਂ ਪਰੌਂਠੇ ਤਿਆਰ ਕਰ ਸਕਦੇ ਹਾਂਗੇ, ਮਰਿੰਗਾ ਦੇ ਪਰੌਂਠੇ ਕਿਸ ਤਰ੍ਹਾਂ ਬਣ ਸਕਦੇ ਹੈਗੇ। ਹਰੀਆਂ ਮਿਰਚਾਂ ਪਾਈਆਂ, ਮਰਿੰਗਾ ਪਾਇਆ, ਦੇਖੋ ਇਹ ਤੁਹਾਨੂੰ ਆਪਾਂ ਸਾਰਾ ਦਿਖਾਇਆ ਹੈਗਾ। ਤੇ ਜਿਵੇਂ ਕਿ ਹਲਦੀ ਆ ਜਿਹੜੀ, ਹਲਦੀ ਦੇ ਪੱਤੇ ਬਹੁਤ ਗੁਣਕਾਰੀ ਹੁੰਦੇ ਹੈਗੇ, ਉਹ ਪਾਇਆ। ਤੇ ਬਣਾਉਣੇ ਵੀ ਆਪਾਂ ਇਹ ਮਲਿਆਈ ਨਾਲ ਆਂਗੇ, ਕੋਈ ਆਪਾਂ ਨੇ ਘਿਓ ਨਹੀਂ ਵਰਤਿਆ ਤੇ ਮਲਿਆਈ ਨਾਲ ਤਿਆਰ ਕਰਦੇ ਹਾਂ। ਤੇ ਮਲਿਆਈ ਨਾਲ ਦੇਖੋ ਇਹ ਪਰੌਂਠੇ ਕਿੰਨੇ ਵਧੀਆ ਬਣ ਕੇ ਤਿਆਰ ਹੁੰਦੇ ਹੈਗੇ। ਲਓ ਜੀ, ਇਸ ਤਰੀਕੇ ਨਾਲ ਆਪਾਂ ਸਾਰੇ ਜਿਹੜੇ ਪਰੌਂਠੇ ਆਪਣੇ ਬਣ ਕੇ ਤਿਆਰ ਹੋ ਜਾਣਗੇ ਤੇ ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕਿੱਦਾਂ ਦੇ ਆਪਣੇ ਪਰੌਂਠੇ ਇਹ ਬਣ ਕੇ ਤਿਆਰ ਹੋਏ। ਪਰੌਂਠਾ ਇਹ ਬਣਾਵਾਂਗੇ ਆਪਾਂ ਘਿਓ ਨਾਲ, ਕਿਉਂਕਿ ਸਾਡੇ ਪਰਿਵਾਰ 'ਚ ਇੱਕ ਮੈਂਬਰ ਇਹੋ ਜਿਹਾ ਹੈਗਾ ਜਿਹਨੂੰ ਮਲਾਈ ਪਸੰਦ ਨਹੀਂ ਹੈਗੀ, ਤਾਂ ਉਹ ਹਮੇਸ਼ਾ ਘਿਓ ਵਾਲੇ ਪਰੌਂਠੇ ਹੀ ਖਾਂਦੇ ਆ। ਤਾਂ ਇਸ ਕਰਕੇ ਉਹਨਾਂ ਵਾਸਤੇ ਆਪਾਂ ਇਹ ਬਣਾਉਣੇ ਆ ਘਿਓ ਵਾਲੇ ਪਰੌਂਠੇ। ਲਓ ਜੀ, ਦੇਸੀ ਘਿਓ ਆ, ਦੇਸੀ ਘਿਓ ਦਾ ਇਹ ਪਰੌਂਠਾ ਗਾ। ਹਲਕਾ ਹਲਕਾ ਉੱਤੋਂ ਦੱਬ ਦੇਣਾ ਆਪਾਂ ਜਿਹੜਾ ਇਹਦਾ ਵੀ ਵਿੱਚੋਂ ਵੀ ਇਹ ਕੱਚਾ ਨਾ ਰਹਿ ਜੇ, ਪੱਕ ਜੇ। ਲਓ ਜੀ, ਇਹ ਹੈਗਾ ਦੇਸੀ ਘਿਓ ਦਾ ਪਰੌਂਠਾ। ਇਸੇ ਤਰੀਕੇ ਨਾਲ ਆਪਾਂ ਬਣਾ ਸਕਦੇ ਹਾਂ, ਮਲਾਈ ਵਾਲੇ ਬਣਾ ਸਕਦੇ ਹਾਂ, ਘਿਓ ਵਾਲੇ ਵੀ ਬਣਾ ਸਕਦੇ ਹਾਂ। ਆਪਾਂ ਦੋਨੇ ਤੁਹਾਨੂੰ ਬਣਾ ਕੇ ਦਿਖਾਏ ਆ। ਪਹਿਲਾਂ ਮਲਾਈ ਵਾਲੇ ਸੀ, ਇਹ ਹੈਗਾ ਦੇਸੀ ਘਿਓ ਵਾਲਾ ਪਰੌਂਠਾ।
ਪੋਲੇ ਪੋਲੇ ਰੂੰ ਵਰਗੇ ਇਹ ਪਰੌਂਠੇ ਆਪਾਂ ਮਲਿਆਈ ਦੇ ਬਣਾ ਸਕਦੇ ਆਂਗੇ। ਐਦਾਂ ਲੱਗਦਾ ਜਿਵੇਂ ਕਿ ਇਹ ਬੇਸਣ ਦੇ ਬਣਾਏ ਹੁੰਦੇ ਆ, ਪਰ ਇਹ ਹੈਗੇ ਆ ਕਣਕ ਦੇ ਆਟੇ ਦੇ ਤੇ ਮੂੰਗੀ ਦੀ ਦਾਲ ਦੇ ਪਰੌਂਠੇ। ਲਓ ਜੀ, ਇਸ ਤਰੀਕੇ ਨਾਲ ਦੇਖੋ ਕਿੰਨਾ ਵਧੀਆ ਜਿਹੜਾ ਪਰੌਂਠਾ ਬਣ ਕੇ ਤਿਆਰ ਹੋਇਆਗਾ। ਕੋਈ ਕਹਿ ਨਹੀਂ ਸਕਦਾ ਵੀ ਇਹ ਜਿਵੇਂ ਕਿ ਪਹਿਲਾਂ ਵਾਲੇ ਲੋਕ ਖਾਂਦੇ ਹੁੰਦੇ ਵੀ ਉਹ ਤਰੀਕੇ ਨਾਲ ਪਰੌਂਠੇ ਵੀ ਬਣ ਸਕਦੇ ਆ। ਦੇਖੋ, ਇਸ ਤਰੀਕੇ ਨਾਲ ਪਹਿਲਾਂ ਜਿਹੜੇ ਲੋਕ ਹੁੰਦੇ ਸੀ ਉਹ ਬਣਾ ਕੇ ਖਾਂਦੇ ਹੁੰਦੇ ਸੀ ਬੜੇ ਚਾਵਾਂ ਨਾਲ, ਤੇ ਨਾਲੇ ਕੋਈ ਬਿਮਾਰ ਨਹੀਂ ਹੁੰਦਾ ਸੀ ਇਹਨਾਂ ਨੂੰ ਖਾ ਕੇ। ਤੇ ਜਿਹੜੇ ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਇਆ ਵੀ ਪਹਿਲਾਂ ਵਾਲੇ ਲੋਕ ਕਿਸ ਤਰ੍ਹਾਂ ਪਰੌਂਠੇ ਬਣਾਉਂਦੇ ਹੁੰਦੇ ਸੀਗੇ।